ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi dairyman solar ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਅੱਜ ਪਹੁੰਚੇ ਹਾਂ ਪਿੰਡ ਪਿੱਪਲ ਮੰਗੋਲੀ ਨੇੜੇ ਕਬੂਲਪੁਰ, ਇਹ ਸ਼ੰਭੂ ਬਾਰਡਰ ਦੇ ਵੀ ਨੇੜੇ ਵੇ। ਇੱਥੇ 5 ਹਾਰਸ ਪਾਵਰ ਦਾ UTL solar ਦੇ ਨਾਲ ਸੋਲਰ ਸਮਰਸੀਬਲ ਸਿਸਟਮ ਇੰਸਟਾਲ ਕੀਤਾ ਹੈ। 18 ਪੈਨਲ ਇੱਥੇ ਵਰਤੇ ਗਏ ਨੇ UTL solar ਦੇ ਤੇ ਹਰ ਵਾਰ ਦੀ ਤਰ੍ਹਾਂ ਅਪੋਲੋ ਦਾ ਪ੍ਰੀ GI ਦਾ ਸਟਰਕਚਰ ਵਰਤਿਆ ਗਿਆ ਹਾਰਡ ਡਿਪ ਪੋਲ ਦੇ ਨਾਲ। ਸ਼ਾਮ ਦਾ ਸਮਾਂ, 36 ਫ੍ਰੀਕੁਐਂਸੀ ਤੇ 36.5 ਫ੍ਰੀਕੁਐਂਸੀ ਤੇ ਇਸ ਟਾਈਮ ਮੋਟਰ ਚੱਲਦੀ ਪਈ ਏ ਤੇ 610 ਵੋਲਟ DC ਦੇ ਆਉਂਦੇ ਪਏ ਨੇ ਪੈਨਲਾਂ ਤੋਂ। ਵਧੀਆ ਸਿਸਟਮ ਦੀ ਇਹੀ ਨਿਸ਼ਾਨੀ ਹੁੰਦੀ ਏ। ਇਸ ਟਾਈਮ ਵੀ DC ਦੇ ਜਿਹੜੇ ਵੋਲਟੇਜ ਏ ਉਹ 612, 598, 612 ਦੇ ਲਗਭਗ ਜਿਹੜੀ ਏ ਇਸ ਟਾਈਮ DC voltage ਆਉਂਦੀ ਪਈ ਏ ਤੇ 5.5 ਐਂਪੀਅਰ ਲੈ ਕੇ ਮੋਟਰ 300 ਵੋਲਟ ਕੰਜ਼ਿਊਮ ਕਰਕੇ ਚੱਲਦੀ ਪਈ ਹੈ। ਸੋ ਜਿਹੜਾ ਵਧੀਆ ਸਿਸਟਮ ਹੁੰਦਾ ਹੈ ਉਹ ਸਵੇਰੇ 7:30 ਵਜੇ ਤੋਂ ਲੈ ਕੇ ਸ਼ਾਮ ਦੇ ਲਗਭਗ 5 ਵਜੇ ਤੱਕ ਵਧੀਆ ਪਰਫਾਰਮ ਕਰਦਾ ਹੈ। 5 ਵੱਜਣ ਦੇ ਵਿੱਚ 5 ਮਿੰਟ ਰਹਿੰਦੇ ਨੇ, ਤੁਹਾਨੂੰ ਪਾਣੀ ਵਿਖਾਉਂਦੇ ਆ। 5 ਵੱਜਣ 'ਚ 5 ਮਿੰਟ ਰਹਿੰਦੇ ਨੇ ਤੇ ਪਾਣੀ ਹਜੇ ਵੀ ਮੋਟਰ ਦਿੰਦੀ ਪਈ ਏ। ਸ਼ਾਮ ਦੇ ਟਾਈਮ ਵੀ ਇਸ ਟਾਈਮ ਬਿਲਕੁਲ ਧੁੱਪ ਢਲ ਜਾਂਦੀ ਏ। ਜਿਹੜੇ ਨਾਰਮਲ ਸਿਸਟਮ ਲੱਗੇ ਹੁੰਦੇ ਨੇ ਉਹ ਲਗਭਗ 4, 4:30 ਵਜੇ ਬੰਦ ਹੋ ਜਾਂਦੇ ਨੇ, ਪਰ ਜੇ ਪਾਣੀ ਦਾ ਹਿਸਾਬ ਲਾਈਏ ਲਗਭਗ 5:30 ਵਜੇ ਤੱਕ ਇਹ ਮੋਟਰ ਚੱਲਦੀ ਰਹੇਗੀ। ਸਵੇਰੇ 7, 7:15 ਵਜੇ ਤੋਂ ਲੈ ਕੇ 5:30 ਵਜੇ ਤੱਕ ਦੀ ਇਹਦੀ ਪਰਫਾਰਮੈਂਸ ਹੈ। ਸੋ ਬਹੁਤ ਸਾਰੇ ਕਿਸਾਨ ਵੀਰਾਂ ਦੀਆਂ ਕਾਲਸ ਆਉਂਦੀਆਂ ਨੇ, ਬਹੁਤ ਇਦਾਂ ਦੇ ਕਿਸਾਨ ਵੀਰ ਨੇ ਜਿਹੜੇ ਮੋਨੋ ਹਾਫ ਕੱਟ 540 ਵਾਟ ਜਾਂ 580 ਵਾਟ ਦਾ ਪੈਨਲ ਲਵਾ ਲੈਂਦੇ ਨੇ। ਬਹੁਤ ਵਾਰੀ ਬਹੁਤ ਵੀਡੀਓ ਦੇ ਵਿੱਚ ਕਹਿੰਦੇ ਆ, ਜਦੋਂ ਵੀ ਤੁਸੀਂ ਪੈਨਲ ਯੂਜ਼ ਕਰਦੇ ਹੋ ਚੰਗਾ ਸਿਸਟਮ ਲਵਾਇਆ ਕਰੋ। ਪੈਨਲ 335 ਵਾਟ ਦੇ ਪੋਲੀ ਦੇ ਜਾਂ ਫਿਰ 340 ਵਾਟ ਦੇ ਮੋਨੋ ਹਾਫ ਕੱਟ ਦੇ ਵਰਤਿਆ ਕਰੋ, ਨਾ ਕਿ 540 ਵਾਟ ਦੇ। 540 ਵਾਟ ਦੇ ਪੈਨਲਾਂ ਨਾਲ ਤੁਹਾਡੀ ਜਿਹੜੀ ਮੋਟਰ ਏ ਉਹ ਵਧੀਆ ਪਰਫਾਰਮੈਂਸ ਨਹੀਂ ਦਿੰਦੀ। ਬਹੁਤ ਸਾਰੇ ਇਦਾਂ ਦੇ ਕਿਸਾਨ ਨੇ ਜਿਨ੍ਹਾਂ ਨੇ ਮੋਨੋ ਹਾਫ ਕੱਟ ਲਵਾਇਆ ਤੇ ਉਹ ਪਛਤਾ ਰਹੇ ਨੇ ਇਹ ਸਿਸਟਮ ਲਵਾ ਕੇ। ਜਿੱਥੇ ਪਾਣੀ ਉੱਤੇ ਵੇ, 15 ਫੁੱਟ ਤੇ ਵੇ, 5 ਫੁੱਟ ਤੇ ਵੇ, 10 ਫੁੱਟ ਤੇ ਵੇ, ਉਹਨਾਂ ਥਾਵਾਂ ਤੇ ਮੋਨੋ ਹਾਫ ਕੱਟ ਦੇ ਘੱਟ ਪੈਨਲ ਲਾ ਕੇ ਕੰਮ ਚੱਲ ਜਾਂਦਾ, ਪਰ ਡੂੰਘੇ ਵਾਟਰ ਲੈਵਲਾਂ ਤੇ ਕਾਮਯਾਬ ਨਹੀਂ ਹੈਗੇ। ਤੁਸੀਂ ਵੀ ਇੱਕ ਚੰਗੀ ਵਧੀਆ ਕੁਆਲਿਟੀ ਦਾ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ 9814571211। ਸੋ ਇਹ ਸੀ ਅੱਜ ਦਾ ਸਿਸਟਮ। ਔਨ ਸਾਈਟ ਵੱਡੇ ਭਾਜੀ ਗੁਰਜੀਤ ਸਿੰਘ ਦੀ ਕਿਸਾਨ ਵੀਰ ਨਾਲ ਹੋਈ ਗੱਲਬਾਤ ਸੁਣਾਉਂਦੇ ਹਾਂ, ਬਣੇ ਰਹੋ ਵੀਡੀਓ ਦੇ ਨਾਲ।
ਕਿਸਾਨ ਵੀਰੋ, ਮੇਰੇ ਨਾਲ ਨੇ ਬਾਈ ਕਰਮਜੀਤ ਸਿੰਘ ਜੀ ਤੇ ਪਿੰਡ ਇਹਨਾਂ ਦਾ ਹੈਗਾ ਪਿੱਪਲ ਮੰਗੋਲੀ। ਪਿਛਲੇ ਸਾਲ ਤੋਂ ਬਾਈ ਉਹਨਾਂ ਨਾਲ ਸਾਡੀ ਗੱਲਬਾਤ ਚੱਲਦੀ ਹੈ। ਮੈਂ ਇੱਥੇ ਪਿਛਲੇ ਸਾਲ ਵੀ ਆਇਆ ਸੀ ਤੇ ਬਾਈ ਉਹਨਾਂ ਕਹਿੰਦੇ ਸੀ ਚਲੋ ਪੰਪ ਲਵਾਵਾਂਗੇ, ਤੁਹਾਡੇ ਤੋਂ ਲਵਾਉਣਾ ਹਨਾ। ਕਰਮਜੀਤ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ।
ਅੱਛਾ ਜੀ,
ਤੇ ਥੋੜ੍ਹਾ ਜਿਹਾ ਬੋਲਣਾ ਆਪਾਂ ਉੱਚੀ ਹੈ। ਕਿਵੇਂ ਲੱਗਿਆ ਸਾਡੀ ਕੁਆਲਿਟੀ ਪਾਣੀ ਮੋਟਰ ਦਾ? ਤੁਹਾਨੂੰ ਸੰਤੁਸ਼ਟੀ ਹੈਗੀ ਹੈ ਪੈਸਾ ਲੱਗਣ ਨੂੰ?
ਹਾਂਜੀ, ਸਾਨੂੰ ਬਹੁਤ ਸੰਤੁਸ਼ਟੀ ਹੈ ਜੀ। ਬਹੁਤ ਵਧੀਆ ਕੰਮ ਕੀਤਾ ਬਾਈ ਜੀ ਨੇ, ਗੁਰਜੀਤ ਜੀ ਨੇ ਔਨ ਟਾਈਮ ਕੰਮ ਕੀਤਾ। ਪਾਣੀ ਫੁੱਲ ਦੇ ਰਿਹਾ ਜੀ ਜਿੰਨਾ ਇਹਨਾਂ ਨੇ ਕਿਹਾ ਵੀਰ ਜੀ ਨੇ।
ਜੀ
5 ਹਾਰਸ ਪਾਵਰ ਦੀ ਆਪਾਂ ਮੋਟਰ ਲਾਈ ਹੈ ਜੀ।
ਆਪਾਂ ਐਕਸਟਰਾ ਦੋ ਪੈਨਲ ਲਾਏ ਜੀ ਇਹਨਾਂ ਦੇ ਕਹਿਣ ਤੇ, ਜੋ ਕਿ ਫੁੱਲ ਕਰੰਟ ਦੇ ਰਹੀ ਹੈਗੀ ਆ।
ਜੀ ਬਾਈ। ਹੂੰ ਹੂੰ
ਤੇ ਆਪਾਂ ਨੂੰ ਬਹੁਤ ਵਧੀਆ, ਜਿਸ ਵੀ ਵੀਰ ਭਾਈ ਨੇ ਲਵਾਉਣਾ ਹੈਗਾ, ਇਹਨਾਂ ਵੀਰ ਜੀ ਨਾਲ ਕੰਟੈਕਟ ਕਰੋ।
ਜੀ ਬਾਈ।
ਬਹੁਤ ਵਧੀਆ ਜੀ ਕੰਮ ਕਰਦੇ ਆ ਜੀ।
ਬਹੁਤ ਧੰਨਵਾਦ ਬਾਈ। ਤੇ ਜਿਵੇਂ ਤਾਂ ਅਸੀਂ ਤੁਹਾਨੂੰ ਸਟਰਕਚਰ ਦਿੱਤਾ ਆ, ਮੋਟਰ ਦਿੱਤੀ ਆ, ਹਨਾ?
ਹਾਂਜੀ।
ਆਹ ਤਾਰਾਂ ਬਦਲੀਆਂ ਪਾਈਆਂ ਨੇ, ਸਟਾਰਟਰ ਲਾਇਆ ਜੀ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਕਿਤੇ ਲੱਗਦਾ ਕਿਸੇ ਵੀ 1% ਵੀ ਅਸੀਂ ਕਿਤੇ ਤੁਹਾਨੂੰ ਜੋ ਕੀਤਾ ਕਿਹਾ ਤੁਹਾਨੂੰ ਨਹੀਂ ਕੀਤਾ ਕੰਮ?
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ, ਜੋ ਤੁਸੀਂ ਦੱਸਿਆ ਉਹੀ ਕੰਮ ਕੀਤਾ, ਵਧੀਆ ਕੰਮ ਕੀਤਾ ਮਤਲਬ ਟੋਟਲ ਜੀ ਤਸੱਲੀ ਬਸ।
ਨਟ ਬੋਲਟ ਤੋਂ ਲੈ ਕੇ ਨਟ ਬੋਲਟਾਂ ਤੱਕ ਲੈ ਕੇ, ਹਨਾ ਜੀ? ਹੁਣ ਜਿਵੇਂ ਤੁਹਾਡੇ ਇੱਥੇ ਕਿ ਨੇੜੇ ਤੁਸੀਂ ਦੱਸਦੇ ਪਿੰਡ 'ਚ ਮੋਟਰ ਲੱਗੀ ਹੋਈ ਹੈ, ਉਹ ਕਿੰਨੇ ਵਜੇ ਬੰਦ ਹੋ ਜਾਂਦੀ ਹੈ ਜੀ?
ਜੀ ਜੀ। ਹਾਂਜੀ, ਉਹ ਤਕਰੀਬਨ 4 ਕੁ ਵਜੇ ਬੰਦ ਹੋ ਜਾਂਦੀ ਹੈ, ਪਰ ਆਪਾਂ ਤਾਂ ਅੱਜ ਸ਼ੁਰੂ ਕੀਤਾ, ਹੁਣ 5:30 ਹੋ ਗਏ ਨੇ, ਮੋਟਰ ਚੱਲ ਰਹੀ ਹੈ ਅਜੇ ਵੀ ਜੀ।
ਤੇ ਅਜੇ ਵੀ ਚੱਲੀ ਜਾਂਦੀ ਹੈ ਨਾ?
ਹਾਂਜੀ, ਚੱਲ ਰਹੀ ਹੈ ਜੀ।
ਹਾਂ, ਤੇ ਉਹ ਮੇਰੇ ਖਿਆਲ ਚੱਲਦੀ ਵੀ ਲੇਟ ਹੋਊਗੀ ਮੋਟਰ,
ਹਾਂ, ਮੈਂ ਟਰਾਈ ਤਾਂ ਨਹੀਂ ਕੀਤੀ, ਕਹਿੰਦੇ ਚੱਲਦੀ ਸਵੇਰੇ ਮਤਲਬ ਕੋਈ 8-9 ਵਜੇ ਚੱਲਦੀ ਕਹਿੰਦੇ ਵੀ।
ਲੇਟ ਚੱਲਦੀ ਹੈ 8-9। ਆਪਾਂ ਆਪਣੀ ਮੋਟਰ ਸਵੇਰੇ 7 ਵਜੇ ਸਟਾਰਟ ਹੋ ਜੀ, ਗਰੰਟੀ ਇਸ ਗੱਲ ਦੀ ਜੀ।
ਹਾਂ, ਆਪਾਂ ਸਵੇਰੇ ਟਰਾਈ ਕਰਾਂਗੇ, ਪਹਿਲੇ ਟਾਈਮ ਗਏ।
ਤੇ ਉਹ ਸਸਤੀ ਲੱਗੀ ਹੈ ਬਠਿੰਡੇ ਵਾਲਿਆਂ ਦੀ, ਹਨਾ?
ਹਾਂਜੀ, ਬਠਿੰਡੇ ਵਾਲਿਆਂ ਲਾਈ ਉਹਨਾਂ ਨੇ। ਚਲੋ ਆਪਾਂ ਤਾਂ ਲੋਕਲ ਸੀ, ਚਲੋ ਆਪਾਂ ਤਾਂ ਟਰਾਈ ਮਾਰੀ ਤੁਹਾਡੇ ਕੋਲ, ਵਧੀਆ ਕੰਮ ਕੀਤਾ।
ਚਲੋ ਹਰੇਕ ਦੀ ਕੁਆਲਿਟੀ। ਹਾਂਜੀ ਹਾਂਜੀ ਹਾਂਜੀ।
ਆਪਾਂ ਹੋਰ ਵੀ ਕਹਿੰਦੇ ਇਲਾਕਿਆਂ 'ਚ ਕਿਸੇ ਨੂੰ ਲੋੜ ਹੈ ਜਿਹਨੂੰ ਵੀ, ਜ਼ਰੂਰ ਤੁਹਾਡੇ ਨਾਲ ਕੰਟੈਕਟ ਕਰਨ ਜੀ।
ਜੀ ਬਾਈ, ਬਿਲਕੁਲ ਬਾਈ। ਗੱਲ ਐ ਕਰਮਜੀਤ ਜੀ, ਜਿਵੇਂ ਮੈਂ ਪਹਿਲਾਂ ਗੱਲ ਕਰ ਰਿਹਾ ਸੀ ਵੀ ਤੁਸੀਂ ਕਿਸੇ ਹੋਰ ਦੀ ਵੀਡੀਓ ਦੇਖ ਕੇ ਸਾਡੇ ਨਾਲ ਜੁੜੇ ਹੋ, ਠੀਕ ਹੈ?
ਬਿਲਕੁਲ ਬਿਲਕੁਲ, ਮੈਨੂੰ ਸਾਲ ਹੋ ਗਿਆ ਤੁਹਾਡੀ ਵੀਡੀਓ ਵਾਚ ਕਰਦੇ ਨੂੰ ਜੀ।
ਤੁਹਾਡੀ ਵੀਡੀਓ, ਠੀਕ ਹੈ ਜੀ।
ਸਿਆਲ 'ਚ ਨਿਹਾਲ 'ਚ ਤੁਸੀਂ ਦੱਸਦੇ ਰਹੇ ਹੋ, ਦਿਖੇ ਰਹੇ, ਚਲੋ ਮੈਨੂੰ ਆਪਣਾ ਅੱਛਾ ਲੱਗਾ, ਤਾਂ ਹੀ ਤੁਹਾਡੇ ਨਾਲ ਕੰਟੈਕਟ ਕੀਤਾ ਫਿਰ।
ਹੂੰ ਹਾਂਜੀ ਹਾਂਜੀ। ਜੀ ਬਾਈ, ਹੁਣ ਤੁਹਾਡੀ ਵੀਡੀਓ ਦੇਖ ਕੇ ਹੀ ਕਿਸਾਨ ਕਿਸੇ ਹੋਰ ਨੂੰ ਤੁਹਾਡਾ ਇਤਬਾਰ ਕਰਨਾ, ਦੇਖੋ, ਠੀਕ ਹੈ ਨਾ?
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਜੇ ਤੁਸੀਂ ਸੱਚ ਬੋਲੋਗੇ ਤਾਂ ਉਹਦਾ ਭਲਾ ਹੋ ਜਾਊਗਾ ਜੀ, ਤੇ ਜੇ ਆਪਾਂ ਝੂਠ ਬੋਲਾਂਗੇ ਤਾਂ ਉਹਦਾ ਨੁਕਸਾਨ ਹੋ ਜਾਊ।
ਹਾਂਜੀ ਹਾਂਜੀ ਹਾਂਜੀ।
ਸਿੱਧੀ ਜਿਹੀ ਕਹਾਣੀ ਹੈ ਸਾਡੇ ਕੋਲ ਤਾਂ ਜੀ।
ਨੁਕਸਾਨ ਜ਼ਰੂਰ ਜ਼ਰੂਰ ਹੋਏਗਾ, ਜ਼ਰੂਰ।
ਹਾਂ, ਚਲੋ ਠੀਕ ਹੈ ਬਾਈ ਜੀ, ਬੜੀ ਮਿਹਰਬਾਨੀ ਤੁਹਾਡੀ।
ਸਤਿ ਸ਼੍ਰੀ ਅਕਾਲ।
ਸੋ ਕਿਸਾਨ ਵੀਰੋ, ਇਹ ਸੀ ਬਾਈ ਮੇਰੇ ਨਾਲ ਕਰਮਜੀਤ ਸਿੰਘ, ਪਿੰਡ ਇਹਨਾਂ ਦਾ ਹੈਗਾ ਪਿੱਪਲ ਮੰਗੋਲੀ। ਸਿਸਟਮ ਆਪਾਂ ਲਾਤਾ, ਚਾਲੂ ਕਰ ਦਿੱਤਾ, ਤੇ ਇੱਕ ਵੀਡੀਓ ਆਪਾਂ ਇਹਦੇ ਨਾਲ ਥੋੜ੍ਹੀ ਜਿਹੀ ਜੋੜਾਂਗੇ ਕੱਲ੍ਹ ਦੀ ਇੱਕ ਵੀਡੀਓ ਬਣਾ ਕੇ ਬਾਈ ਨੂੰ ਕਹਾਂਗੇ ਅਸੀਂ ਤੁਹਾਨੂੰ ਮਿੰਟ ਕੁ ਦੀ ਵੀਡੀਓ ਬਣਾ ਕੇ ਅੱਧੇ ਮਿੰਟ ਦੇਣਗੇ ਪਾਣੀ ਦੀ ਪੂਰੇ ਪ੍ਰੈਸ਼ਰ ਦੀ, ਉਹ ਤੁਹਾਨੂੰ ਜੋੜਾਂਗੇ। ਇਹ ਤਾਂ ਸ਼ਾਮ ਦੀ ਵੀਡੀਓ 5 ਵਜੇ ਦੇ ਲਗਭਗ, 5:15 5:30 ਇਸ ਵੇਲੇ ਹੋ ਗਏ ਨੇ। ਸੋ ਤੁਸੀਂ ਸਾਡੇ ਚੈਨਲ ਨਾਲ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੀ ਬਹੁਤ ਮਿਹਰਬਾਨੀ, ਸ਼ੁਕਰੀਆ। ਸਤਿ ਸ਼੍ਰੀ ਅਕਾਲ ਸਾਰੇ ਦੋਸਤ ਮਿੱਤਰਾਂ ਨੂੰ, ਜਿਉਂਦੇ ਵਸਦੇ ਰਹੋ।
ਉਹ
ਕਿਸਾਨ ਵੀਰੋ, ਦੂਜਾ ਦਿਨ ਹੈ। ਕੱਲ੍ਹ ਆਪਾਂ ਇਹਨੂੰ ਫਿੱਟ ਕਰ ਗਏ ਸੀ, ਕੱਲ੍ਹ ਸ਼ਾਮ ਦਾ ਤੁਸੀਂ ਪਾਣੀ ਦੇਖਿਆ, ਤੇ ਏਸੀ ਮੋਟਰ ਦਾ ਇਹ ਅੱਜ ਦਾ ਪਾਣੀ ਹੈ। 12 ਕੁ ਵਜੇ ਦਾ ਸਮਾਂ ਹੋ ਗਿਆ, 9 ਕੁ ਵਜੇ ਬਾਈ ਇਹਨਾਂ ਨੇ ਮੋਟਰ ਚਲਾਈ ਹੈ। ਇਹ ਤਕਰੀਬਨ 3 ਕੁ ਘੰਟੇ ਦੇ ਵਿੱਚ ਲਗਭਗ ਅੱਧਾ ਕੁ ਕਿੱਲਾ ਇਹਨੇ ਵਾਹਣ ਦਾ ਭਰਿਆ, ਜਿਵੇਂ ਬਾਈ ਉਹਨਾਂ ਨੇ ਮੈਨੂੰ ਦੱਸਿਆ। ਇਹ 5 ਹਾਰਸ ਪਾਵਰ ਦੀ ਮੋਟਰ ਦਾ ਆਹ ਪ੍ਰੈਸ਼ਰ ਹੈ। ਤੇ ਵੀਡੀਓ ਤਾਂ ਖੈਰ ਲੰਬੀ ਹੋ ਗਈ, ਪਰ ਮੈਂ ਤੁਹਾਨੂੰ ਅੰਦਰ ਜਾ ਕੇ ਪੈਰਾਮੀਟਰ ਦਿਖਾਉਣਾ ਡਰਾਈਵ ਦੇ। ਡਰਾਈਵ ਦੇ ਆਪਾਂ ਅੰਦਰ ਆ ਗਏ ਹਾਂ। 46.47 ਦੇ ਕਰੀਬ ਇਸ ਵੇਲੇ ਫਰੀਕੁਐਂਸੀ ਚੱਲ ਰਹੀ ਹੈ। ਜੇ ਵੋਲਟ ਦੇਖੀਏ ਤਾਂ 570 72, 7.1 ਐਂਪੀਅਰ ਲੈ ਕੇ ਮੋਟਰ ਚੱਲ ਰਹੀ ਹੈ, 5 ਪਾਵਰ ਦੀ ਮੋਟਰ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ। 390 95 ਵੋਲਟ ਇਹ ਮੋਟਰ ਨੂੰ ਇਸ ਵੇਲੇ ਮਿਲ ਰਹੇ ਨੇ ਜੀ। ਤੇ ਸੋ ਇਹ ਸੀ ਅੱਜ ਦੀ ਵੀਡੀਓ, ਮਿਲਦੇ ਹਾਂ ਕਿਸੇ ਹੋਰ ਨਵੀਂ ਜਗ੍ਹਾ ਦੇ ਉੱਤੇ। ਧੰਨਵਾਦ ਜੀ।